ਹਾਲ ਹੀ ਵਿੱਚ ਰਸ਼ੀਆ ਨੇ ਇੱਕ burevestnik ਨਾਂ ਦੀ ਕਰੂਜ਼ ਮਿਸਾਈਲ ਦਾ ਜਿਹੜਾ ਪਰੀਖਣ ਕੀਤਾ, ਟੈਸਟ ਕੀਤਾ ਤੇ ਉਹ ਸਕਸੈਸਫੁਲੀ ਟੈਸਟ ਕੀਤਾ। ਅਸਲ ਦੇ ਵਿੱਚ ਇਹ ਮਿਜ਼ਾਈਲ ਜਿਹੜੀ ਆ, ਉਹ ਬਾਕੀ ਮਿਜ਼ਾਈਲਾਂ ਨਾਲੋਂ ਵੱਖਰੀ ਇਸ ਲਈ ਆ ਕਿਉਂਕਿ ਇਹ ਪਰਮਾਣੂ ਊਰਜਾ ਤੇ ਚੱਲਦੀ ਹੈ। ਜਿੱਥੇ ਦੂਜੀਆਂ ਕਰੂਜ਼ ਮਿਜ਼ਾਈਲਾਂ ਦੇ ਵਿੱਚ ਨਾਰਮਲ ਜੈਟ ਫਿਊਲ ਪੈਂਦਾ, ਇਹ ਜਿਹੜੀ ਮਿਜ਼ਾਈਲ ਆ, ਇਹ ਪਰਮਾਣੂ ਊਰਜਾ ਤੇ ਚੱਲਦੀ ਹੈ ਤੇ ਪਰਮਾਣੂ ਹਥਿਆਰ ਲਿਜਾ ਸਕਦੀ ਹੈ ਨਾਲ। ਟੈਸਟ ਫੇਜ਼ ਦੇ ਵਿੱਚ ਇਹਨੇ ਚੌਦਾਂ ਹਜ਼ਾਰ ਕਿਲੋਮੀਟਰ ਦੀ ਦੂਰੀ ਜਿਹੜੀ ਤੈਅ ਕੀਤੀ ਆ ਪੰਦਰਾਂ ਘੰਟਿਆਂ ਦੇ ਵਿੱਚ। ਇਹ ਮਿਜ਼ਾਈਲ ਯੂ ਐਸ ਦੇ ਡਿਫੈਂਸ ਸਿਸਟਮ ਨੂੰ ਬਾਈਪਾਸ ਕਰ ਸਕਦੀ ਹੈ। ਕਰੂਜ਼ ਮਿਸਾਈਲਾਂ ਦੀ ਜਿਹੜੀ ਵਿਸ਼ੇਸ਼ਤਾ ਇਹ ਹੁੰਦੀ ਹੈ ਕਿ ਇਹ ਧਰਤੀ ਦੇ ਨਾਲ-ਨਾਲ ਮਤਲਬ ਚੱਲਦੀਆਂ ਨੇ। ਜਿਹੜਾ ਐਂਟੀ ਮਿਜ਼ਾਈਲ ਸਿਸਟਮ ਆ, ਉਹ ਡਿਟੈਕਟ ਨਹੀਂ ਕਰ ਸਕਦਾ, ਮਤਲਬ ਇਹ ਰਡਾਰ ਸਿਸਟਮ ਤੇ ਨਹੀਂ ਆਉਂਦੀਆਂ। ਦੂਸਰਾ, ਇਹ ਪਾਥ ਕੰਟਰੋਲਡ ਹੁੰਦੀਆਂ ਨੇ। ਇਸ ਤੋਂ ਇਲਾਵਾ ਜਿਹੜੀ ਦੂਜੀ ਕੈਟਾਗਰੀ ਹੈ ਮਿਜ਼ਾਈਲਾਂ ਦੀ, ਉਹ ਹੁੰਦੀ ਹੈ ਬੈਲਿਸਟਿਕ ਮਿਜ਼ਾਈਲਾਂ। ਬੈਲਿਸਟਿਕ ਮਿਜ਼ਾਈਲਾਂ ਪਹਿਲਾਂ ਸਿੱਧਾ ਉੱਪਰ ਨੂੰ ਜਾਂਦੀਆਂ ਨੇ, ਫਿਰ ਨੀਚੇ ਨੂੰ, ਮਤਲਬ ਧਰਤੀ ਦੀ ਗ੍ਰੇਵੀਟੇਸ਼ਨ ਜਿਹੜੀ ਫੋਰਸ ਆ, ਉਹਦੇ ਨਾਲ ਇਹ ਥੱਲੇ ਆਉਂਦੀ। ਮਿਜ਼ਾਈਲਾਂ ਨੂੰ ਕਈ ਤਰੀਕਿਆਂ ਨਾਲ ਲਾਂਚ ਕੀਤਾ ਜਾ ਸਕਦਾ, ਜਿਵੇਂ surface to surface, surface to air, air to surface, air to air। ਇਸ ਤੋਂ ਇਲਾਵਾ ਇਹ ਐਂਟੀ ਟੈਂਕ, ਐਂਟੀ ਸ਼ਿਪ ਤੇ ਐਂਟੀ ਸੈਟੇਲਾਈਟ ਵੀ ਹੁੰਦੀਆਂ ਨੇ। ਸਪੀਡ ਦੇ ਆਧਾਰ ਤੇ ਵੀ ਮਿਜ਼ਾਈਲਾਂ ਨੂੰ ਚਾਰ ਕੈਟਾਗਰੀਜ਼ ਦੇ ਵਿੱਚ ਵੰਡਿਆ ਜਾ ਸਕਦਾ, ਜਿਹਦੇ ਵਿੱਚ ਨੰਬਰ ਇੱਕ ਸਬਸੋਨਿਕ ਮਿਜ਼ਾਈਲਾਂ ਆਉਂਦੀਆਂ। ਸਬਸੋਨਿਕ ਮਿਜ਼ਾਈਲਾਂ ਆਵਾਜ਼ ਦੀ ਗਤੀ ਤੋਂ ਹੌਲੀ ਚੱਲਦੀਆਂ ਨੇ। ਆਵਾਜ਼ ਤੇਜ਼ ਹੁੰਦੀ ਆ, ਇਹਨਾਂ ਦੀ ਸਪੀਡ ਆਵਾਜ਼ ਤੋਂ ਘੱਟ ਹੁੰਦੀ ਆ। ਦੂਸਰੀ ਕੈਟਾਗਰੀ ਟਰਾਂਸੋਨਿਕ ਮਿਜ਼ਾਈਲਾਂ ਹੁੰਦੀਆਂ ਨੇ। ਇਹ ਆਵਾਜ਼ ਦੀ ਗਤੀ ਦੇ ਨਾਲ ਮਿਲਦੀਆਂ ਜੁਲਦੀਆਂ ਚੱਲਦੀਆਂ ਨੇ, ਮਤਲਬ ਜਿੰਨੀ ਆਵਾਜ਼ ਜਿੰਨੀ ਸਪੀਡ ਨਾਲ ਆਵਾਜ਼ ਟਰੈਵਲ ਕਰਦੀ ਆ, ਓਨੀ ਸਪੀਡ ਨਾਲ ਇਹ ਟਰਾਂਸੋਨਿਕ ਮਿਜ਼ਾਈਲਾਂ ਜਿਹੜੀਆਂ ਉਹ ਟਰੈਵਲ ਕਰਦੀਆਂ ਨੇ। ਤੀਸਰੀ ਕੈਟਾਗਰੀ ਦੇ ਵਿੱਚ ਸੁਪਰਸੋਨਿਕ ਮਿਜ਼ਾਈਲਾਂ ਹੁੰਦੀਆਂ ਨੇ। ਇਹ ਆਵਾਜ਼ ਤੋਂ ਕਈ ਗੁਣਾ ਜ਼ਿਆਦਾ ਤੇਜ਼ ਟਰੈਵਲ ਕਰਦੀਆਂ ਨੇ, ਮਤਲਬ ਬਾਰਾਂ ਸੌ ਤੋਂ ਲੈ ਕੇ ਇਹ ਛੇ ਹਜ਼ਾਰ ਕਿਲੋਮੀਟਰ ਪ੍ਰਤੀ ਘੰਟੇ ਦੀ ਆਵਾਜ਼ ਜਿਹੜੀ ਸਪੀਡ ਆ, ਉਹਦੇ ਨਾਲ ਟਰੈਵਲ ਕਰ ਸਕਦੀਆਂ ਨੇ। ਤੇ ਚੌਥੀ ਕੈਟਾਗਰੀ ਹਾਈਪਰਸੋਨਿਕ ਮਿਜ਼ਾਈਲਾਂ ਦੀ ਹੁੰਦੀ ਆ। ਇਹ ਆਵਾਜ਼ ਤੋਂ ਕਈ ਗੁਣਾ ਤੇਜ਼ ਜਿਹੜੀ ਟਰੈਵਲ ਕਰਦੀਆਂ ਨੇ। ਇਹ ਛੇ ਹਜ਼ਾਰ ਕਿਲੋਮੀਟਰ ਤੋਂ ਲੈ ਕੇ ਤੇ ਅੱਗੇ ਤੱਕ ਜਿੰਨਾ ਵੀ ਹੋ ਸਕਦਾ, ਉਹ ਪ੍ਰਤੀ ਘੰਟੇ ਦੀ ਆਵਾਜ਼ ਨਾਲ ਛੇ ਹਜ਼ਾਰ ਕਿਲੋਮੀਟਰ ਤੋਂ ਸ਼ੁਰੂ ਹੋ ਕੇ ਇਹ ਉਸ ਤੋਂ ਜ਼ਿਆਦਾ ਵੀ ਟਰੈਵਲ ਕਰ ਸਕਦੀਆਂ ਨੇ ਪ੍ਰਤੀ ਘੰਟੇ ਦੇ ਹਿਸਾਬ ਨਾਲ।